ਦੇਖੇ, ਗੁਰਦੁਆਰੇ ਬਣਨ ਦੇ ਵਿੱਚ ਕੋਈ ਨੁਕਸਾਨ ਨਹੀਂ, ਕੋਈ ਐਸੀ ਨਹੀਂ ਗੱਲ ਹੈ। ਪਰ ਜਾਤ ਪਾਤ ਦੇ ਗੁਰਦੁਆਰੇ ਬਣਾਉਣੇ, ਬਰਾਦਰੀ ਦੇ ਗੁਰਦੁਆਰੇ ਬਣਾਉਣੇ, ਇਹ ਮੇਰਾ ਜਗ੍ਹਾ ਹੈ, ਮੈਂ ਆਪਣਾ ਆਪ ਗੁਰਦੁਆਰਾ ਅਲੱਗਾ ਬਣਾ, ਦੂਸਰਾ ਉਹ ਹਉਮੈ ਹੈ, ਹਉਮੈ ਦੇ ਵਿੱਚ ਬੁਲਾ ਰਿਹਾ। ਦੂਸਰੇ ਗੁਰਦੁਆਰਾ ਚੰਗਾ ਲਿਆ, ਮਾਰਬਲ ਲਾਇਆ, ਮੈਂ ਸੋਨਾ ਲਾਵਾਂ, ਹਉਮੈ। ਗੁਰੂ ਦੀ ਖੁਸ਼ੀ ਨਹੀਂ ਲੈ ਰਹੇ। ਗੁਰੂ ਤਾਂ ਕਹਿੰਦਾ ਇਕੱਠੇ ਹੋਈਏ, ਫਿਰ ਕਿਉਂ ਅਸੀਂ ਅਲੱਗ ਅਲੱਗ ਆਪਣੇ ਗੁਰਦੁਆਰੇ ਬਣਾਈਏ? ਫਿਰ ਇਕੱਠੇ ਬਣਾਈਏ। ਜੇ ਇੱਕ ਗੁਰਦੁਆਰਾ ਛੋਟਾ ਹੈ ਤਾਂ ਹੋਰ ਬਣਾ ਲਓ ਤੁਸੀਂ, ਉਹ ਜਿੰਨੇ ਆਦਮੀ ਆਉਂਦਾ ਉਸ ਤਰ੍ਹਾਂ ਤੇ ਬੱਚਾ ਬਣਾ ਲਓ। ਪਰ ਜਾਤ ਪਾਤ ਬਰਾਦਰੀ ਦੇ ਉੱਤੇ ਗੁਰਦੁਆਰੇ ਬਣਾਉਣੇ ਇੱਕ ਹਉਮੈ, ਈਗੋ ਆ, ਆਪਸ ਵਿੱਚ ਦੁਫਾੜ ਪੈਂਦੇ ਨੇ। ਸਿੱਖ ਨਹੀਂ ਹੈ। ਸਿੱਖੀ ਦੇ ਵਿੱਚ ਜਾਤ ਜਾਤ ਨਾ ਪਾਤ ਨਾ ਜਾਤ ਪਾਤ ਹੋਤ ਹੈ, ਇਸ ਕਰਕੇ ਉਹ ਨਹੀਂ ਠੀਕ। ਕਨਵੀਨੀਐਂਟਲੀ ਅਗਰ ਇੱਕ ਨੂੰ ਗੁਰਦੁਆਰਾ ਦੂਰ ਪੈਂਦਾ ਦੂਸਰਾ ਨੂੰ, ਹਾਂਜੀ, ਉਸ ਤਰੀਕੇ ਨਾਲ ਅਗਰ ਬਣਾ ਲੈਂਦਾ ਤਾਂ ਉਹਦੇ 'ਚ ਕੋਈ ਹਰਜ ਨਹੀਂ। ਮਗਰ ਜਾਤ ਪਾਤ ਬਰਾਦਰੀ ਦੇ ਮੁਤਾਬਕ ਬਣਾਉਂਦਾ ਤਾਂ ਉਹ ਗੁਰਮਤਿ ਨਹੀਂ, ਗੁਰੂ ਦੀ ਬਖਸ਼ਿਸ਼ ਨਹੀਂ।